ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਲੰਮੇ ਸਮੇਂ ਤੋਂ ਚੱਲ ਰਹੇ ਮਹੱਤਵਪੂਰਨ ਕੇਸ, ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਫੈਕਟਰ ਦਿੱਤੇ ਜਾਣ ਸੰਬੰਧੀ ਸੀ ਡਬਲ ਪੀ ਬਾਰਾਂ ਇੱਕ ਸੌ ਉਨਾਹਠ ਦੋ ਹਜ਼ਾਰ ਤੇਈ, Narinderpal and others, State of Punjab ਦੇ ਨੈਕਸਟ ਹੀਅਰਿੰਗ ਦੇ ਬਾਰੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਰਾਜਕਾਲ ਦੇ ਵਿੱਚ ਸਮਾਜ ਦਾ ਲਗਭਗ ਹਰ ਵਿਅਕਤੀ ਦੁਖੀ ਹੋਇਆ ਹੈ ਬੈਠਦਾ ਹੈ ਅਤੇ ਆਪਣੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬੰਪਰ ਵੋਟਾਂ ਪਾ ਕੇ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਉਣ ਵਿੱਚ ਵੱਡਾ ਹੱਥ ਰਿਹਾ ਸੀ। ਪਰੰਤੂ ਵੱਡੀ ਉਮਰ ਦੇ ਪੈਨਸ਼ਨਰ ਤਾਂ ਕੁਝ ਜ਼ਿਆਦਾ ਹੀ ਇਹ ਸਰਕਾਰ ਤੋਂ ਦੁਖੀ ਹੋਏ ਬੈਠੇ ਹਨ। ਇਸ ਦਾ ਕਾਰਨ ਇਹ ਹੈ ਕਿ ਸਰਕਾਰ ਉਹਨਾਂ ਨੂੰ ਮੀਟਿੰਗਾਂ ਦੇ ਕੇ ਉਹਨਾਂ ਨੂੰ ਨਾਲ ਮੀਟਿੰਗਾਂ ਕਰਦੇ ਨੇ, ਸਗੋਂ ਠੱਠ ਕਰਨ ਵਾਸਤੇ, ਠਿੱਠ ਕਰਨ ਦੇ ਵਾਸਤੇ ਅਤੇ ਪਰੇਸ਼ਾਨ ਕਰਨ ਦੇ ਵਾਸਤੇ ਅੱਗੇ ਤੋਂ ਅੱਗੇ ਹੋਰ ਤਰੀਕਾ ਨੈਕਸਟ ਮੀਟਿੰਗ ਦੀਆਂ ਜਿਹੜੀਆਂ ਪਾਈਆਂ ਜਾਂਦੀਆਂ ਹਨ, ਜੋ ਕਿ ਇੱਕ ਜਿਹੜਾ ਦਿਖਾਵਾ ਹੀ ਕੀਤਾ ਜਾਂਦਾ ਹੈ ਅਤੇ ਪੈਨਸ਼ਨ ਦੇ ਨਾਲ ਉਹਨਾਂ ਨੂੰ ਜਲੀਲ ਕਰਨ ਦਾ ਇੱਕ ਸਾਧਨ ਹੀ ਬਣ ਚੁੱਕਿਆ ਹੈ। ਇਸ ਤੋਂ ਇਲਾਵਾ ਦੋ ਪੁਆਇੰਟ ਉਨਾਹਠ ਦਾ ਫੈਕਟਰ, ਜੋ ਕਿ ਛੇਵੇਂ ਛੇਵੀਂ ਤਨਖਾਹ ਹਮੇਸ਼ਾ ਨੇ ਜਿਹੜਾ ਰਿਕਮੈਂਡ ਪੈਨਸ਼ਨ ਵਾਸਤੇ ਕੀਤਾ ਸੀਗਾ, ਉਸ ਨੂੰ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਲੀਡਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਉਦੋਂ ਜਿਹੜਾ ਕਿ ਐਡਵੋਕੇਸੀ ਕਰਦੇ ਰਹੇ, ਜਿਹੜੇ ਉਹਦੇ ਹੱਕ ਦੇ ਵਿੱਚ ਬੋਲਦੇ ਰਹੇ, ਪੱਤਰ ਲਿਖਦੇ ਰਹੇ ਪਿਛਲੀ ਕਾਂਗਰਸ ਸਰਕਾਰ ਨੂੰ ਕਿ ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਗੁਣਾਂਕ ਦੇ ਫੈਕਟਰ ਦੇ ਨਾਲ ਉਹਨਾਂ ਦੀ ਪੈਨਸ਼ਨ ਸੋਧੀ ਜਾਣੀ ਚਾਹੀਦੀ ਹੈ। ਪਰੰਤੂ ਜਦੋਂ ਖੁਦ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਕੋਰਟ ਕੇਸਾਂ ਦੇ ਵਿੱਚੋਂ ਇਸ ਸੰਬੰਧੀ ਜਿਹੜਾ ਹੈ ਕੇਸ ਜਿੱਤਣ ਦੇ ਬਾਵਜੂਦ ਵੀ ਲਾਗੂ ਨਹੀਂ ਜਿਹੜਾ ਕੀਤਾ ਗਿਆ, ਬਲਕਿ ਬਹੁਤ ਸਾਰੇ ਅੜਿੱਕੇ ਜੋ ਹਨ ਖੜ੍ਹੇ ਕਰ ਦਿੱਤੇ ਗਏ ਹਨ ਅਤੇ ਉਸ ਤੋਂ ਜਿਹੜਾ ਕਿ ਬਿਲਕੁਲ ਹੀ ਇਨਕਾਰ ਨਹੀਂ ਕਰ ਦਿੱਤਾ ਗਿਆ, ਜਿਸ ਦੇ ਕਰਕੇ ਮਜਬੂਰ ਹੋ ਕੇ ਪੈਨਸ਼ਨਰਸ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਅਤੇ ਇਸ ਦੇ ਸੰਬੰਧੀ ਬਹੁਤ ਸਾਰੀਆਂ ਰਿਟਾਂ ਪਾਈਆਂ ਜਾ ਚੁੱਕੀਆਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਰਿਟ ਹੈ ਸੀ ਡਬਲ ਪੀ ਦੋ ਹਜ਼ਾਰ ਤੇਈ Narinderpal and others, State Punjab and others। ਇਸ ਕੇਸ ਦੀ ਪਿਛਲੀ ਸੁਣਵਾਈ ਜੋ ਹੈ ਸੀ ਉਹ ਬਾਈ ਬਾਰਾਂ ਦੋ ਹਜ਼ਾਰ ਪੱਚੀ ਨੂੰ ਹੋਈ ਸੀ, ਪਰੰਤੂ ਉਸ ਵੇਲੇ ਇਸ ਦਾ ਕੋਈ ਫਾਈਨਲ ਫੈਸਲਾ ਨਹੀਂ ਸੀ ਆਇਆ। ਸਗੋਂ ਨੈਕਸਟ ਜਿਹੜੀ ਡੇਟ ਆਫ ਹੀਅਰਿੰਗ ਪਾ ਦਿੱਤੀ ਗਈ ਸੀ ਅਤੇ ਤਰੀਕ ਤੇ ਤਰੀਕ ਪਾ ਦਿੱਤੀ ਸੀ, ਜੋ ਇਸ ਦਾ ਸਿਲਸਿਲਾ ਜੋ ਹੈ ਉਹ ਚਲਾਇਆ ਗਿਆ ਅਤੇ ਹੁਣ ਇਸ ਦੀ ਜਿਹੜੀ ਜੋ ਨੈਕਸਟ ਡੇਟ ਆਫ ਹੀਅਰਿੰਗ ਹੈ ਉਹ ਜਲਦੀ ਹੀ ਹੈ, ਯਾਨੀ ਕਿ ਦੋ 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 ਹਜ਼ਾਰ ਛੱਬੀ ਜਿਹੜਾ ਕਿ ਇਸ ਦੀ ਸੁਣਵਾਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੀਤੀ ਜਾਵੇਗੀ। ਹੁਣ ਕਹਿਣ ਦਾ ਭਾਵ ਇਹ ਹੈ ਕਿ ਹੈਰਾਨੀ ਹੈ ਇਸ ਗੱਲ ਦੀ ਹੁੰਦੀ ਹੈ ਕਿ ਉਹ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੋ ਕਿ ਕਿਹਾ ਕਿਹਾ ਕਰਦੇ ਸਨ ਕਿ ਦੋ ਪੁਆਇੰਟ ਉਨਾਹਠ ਦਾ ਫੈਕਟਰ ਦੇ ਨਾਲ ਪੈਨਸ਼ਨ ਸੋਧੀ ਜਾਣੀ, ਪੈਨਸ਼ਨ ਦਾ ਹੀ ਇਹ ਉਹਨਾਂ ਦਾ ਹੱਕ ਹੈ ਅਤੇ ਉਸ ਹੱਕ ਦੇ ਵਿੱਚ ਕੜੇ ਜਿਹੜੇ।
ਬਤੀਤ ਹੁੰਦੇ ਸਨ, ਹੁਣ ਕਿਉਂਕਿ ਇਸ ਤੋਂ ਬਿਲਕੁਲ ਹੀ ਜਿਹੜਾ ਕਿ ਕਰਾਰਾ ਜਿਹੜਾ ਕਿ ਕਿਨਾਰਾ ਕਰ ਚੁੱਕੇ ਹਨ। ਇਸ ਦੇ ਵਿੱਚ ਉਲਟ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਐਫੀਡੈਵਿਟ ਦਾਇਰ ਕਰਕੇ ਇਹ ਕਹਿ ਰਹੇ ਹਨ ਕਿ ਛੇਵੇਂ ਤਨਖਾਹ ਕਮਿਸ਼ਨ ਦੀਆਂ ਜੋ ਰੈਫਰੈਂਸ ਰੈਫਰਡੇਸ਼ਨ ਹਨ, ਉਸ ਨੂੰ ਮੰਨਣ ਵਾਸਤੇ ਸਰਕਾਰ ਕੋਈ ਪਾਬੰਦ ਨਹੀਂ ਹੈ। ਇਸ ਦੇ ਵਿੱਚ ਵਾਧਾ ਘਾਟਾ ਵੀ ਕਰ ਸਕਦੀ ਹੈ ਅਤੇ ਉਸ ਦੇ ਅਨੁਸਾਰ ਹੀ ਜੋ ਹੈ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਹਨ, ਉਹ ਵੀ ਜਿਹੜੀ ਤੱਥਾਂ ਤੋਂ ਕਾਫੀ ਦੂਰ ਹਨ ਅਤੇ ਉਹਨਾਂ ਦੀ ਜਾ ਜਿਹੜੀ ਕਿ ਉਹਨਾਂ ਦੇ ਜਾਰੀ ਹੋਣ ਦੇ ਨਾਲ ਅਦਾਲਤਾਂ ਦੇ ਵਿੱਚ ਪੇਸ਼ ਕੀਤੇ ਜਾਣ ਨਾਲ ਸਗੋਂ ਪੈਨਸ਼ਨਰਸ ਨੂੰ ਕਾਫੀ ਜਿਹੜੀ ਨਿਰਾਸ਼ ਹੀ ਕੀਤਾ ਗਿਆ ਹੈ। ਪਰੰਤੂ ਜੋ ਪੈਨਸ਼ਨਰ ਹਨ, ਉਹ ਵੀ ਆਪਣੇ ਹੱਕ ਦੇ ਵਾਸਤੇ ਸੰਘਰਸ਼ ਕਰ ਰਹੇ ਹਨ ਅਤੇ ਜੇਕਰ ਸਰਕਾਰ ਮੀਟਿੰਗਾਂ ਦੇ ਰਹੀ ਹੈ ਜਾਂ ਗੱਲਬਾਤ ਦੇ ਰਾਹੀਂ ਮਸਲੇ ਨੂੰ ਹੱਲ ਨਹੀਂ ਕਰਦੀ, ਤਾਂ ਫਿਰ ਮਾਨਯੋਗ ਅਦਾਲਤਾਂ ਦਾ ਸਹਾਰਾ ਲੈ ਕੇ ਅਤੇ ਆਪਣਾ ਜੋ ਰਾਈਟ ਹੈ ਇਸ ਨੂੰ ਲੈ ਕੇ ਰਹਿਣਗੇ। ਅਤੇ ਇਸ ਗੱਲ ਦਾ ਪੱਕਾ ਜਿਹੜਾ ਕਿ ਇਹ ਮਨ ਕਰ ਚੁੱਕੇ ਨੇ, ਫੈਸਲਾ ਕਰ ਚੁੱਕੇ ਹਨ ਕਿ ਪੈਨਸ਼ਨ ਦੀ ਜਿਹੜੀ ਕਿ ਇਹਨਾਂ ਨੇ ਜਿਹੜਾ ਕਿ ਫੈਸਲਾ ਕੀਤਾ ਕਿ ਜਿਹੜਾ ਕਿ ਅਦਾਲਤਾਂ ਦਾ ਸਹਾਰਾ ਲੈਣ ਨੂੰ ਜਿਹੜਾ ਕਿ ਕੀਤਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ ਜੀ।